ਜਿੱਥੇ ਸੋਚ ਸਿਰਫ ਪੜ੍ਹਨਾ ਲਿਖਣਾ ਸਮਝਦੀ ਸੀ, ਉੱਥੇ ਹੁਣ ਸੁਪਨੇ ਉਡਾਣ ਭਰ ਰਹੇ ਨੇ। ਪੰਜਾਬ ਸਰਕਾਰ ਨੇ ਸੀਐਮ ਭਗਵੰਤ ਸਿੰਘ ਮਾਨ ਦੇ ਨੇਤਰਤਵ ਹੇਠ ਹਰ ਸਕੂਲ ਨੂੰ ਮਾਡਰਨ, ਸੇਫ, ਇਨਕਲੂਸਿਵ ਤੇ ਗਲੋਬਲ ਸਟੈਂਡਰਡ ਬਣਾਇਆ। ਹਰ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦਾ ਹੱਕ ਮਿਲਿਆ। Hi-tech classroom, smart labs, digital ਲਾਇਬ੍ਰੇਰੀਆਂ। ਹੁਣ ਬੱਚੇ ਸਿਰਫ ਯਾਦ ਨਹੀਂ ਕਰਦੇ, ਉਹ ਐਕਸਪਲੋਰ ਕਰਦੇ, ਬਣਾਉਂਦੇ ਨੇ ਅਤੇ ਪ੍ਰੋਬਲਮ ਸੋਲਵਿੰਗ ਸਿੱਖਦੇ ਨੇ।
ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ। ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗੀਆਂ। ਵੀਹ ਵੀਹ ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਕਿਹੜੀ ਕਲਾਸ 'ਚ, ਕਿਹੜੇ ਸਬਜੈਕਟ 'ਚ ਕਮਜ਼ੋਰ ਹੈ ਜੀ, ਕੌਣ ਕੌਣ ਟੀਚਰ ਪੜ੍ਹਾ ਰਹੇ ਨੇ ਜੀ।
ਅਧਿਆਪਕਾਂ ਤੇ ਪ੍ਰਬੰਧਕਾਂ ਲਈ ਫੋਰਨ ਟ੍ਰੇਨਿੰਗ ਅਤੇ ਐਕਸਪੋਜ਼ਰ ਪ੍ਰੋਗਰਾਮ ਆਯੋਜਿਤ ਕੀਤੇ ਗਏ, ਤਾਂ ਜੋ ਸਿੱਖਣ ਦੇ ਤਰੀਕਿਆਂ ਵਿੱਚ ਕਟਿੰਗ ਐਜ ਬਣਾਈ ਜਾ ਸਕੇ। ਸਕੂਲ ਆਫ ਐਮੀਨੈਂਸ ਤੇ ਵਿਸ਼ੇਸ਼ ਇੰਸਟੀਚਿਊਟਸ ਸਥਾਪਿਤ ਕੀਤੇ ਗਏ, ਜਿੱਥੇ best facilities, research labs, mentorship ਅਤੇ ਗਲੋਬਲ ਕੋਲੈਬੋਰੇਸ਼ਨ ਮਿਲ ਰਹੀਆਂ ਹਨ। ਅਰਲੀ ਚਾਈਲਡਹੁੱਡ ਐਜੂਕੇਸ਼ਨ ਤੇ ਫੋਕਸ ਨਾਲ ਪਚਾਸੀ ਫੀਸਦੀ ਪ੍ਰੀ ਪ੍ਰਾਇਮਰੀ ਬੱਚੇ ਸਕੂਲਾਂ ਜਾਂ ਆਂਗਨਵਾੜੀਆਂ ਵਿੱਚ ਐਨਰੋਲਡ ਨੇ। ਉੱਚ ਸਿੱਖਿਆ ਅਤੇ ਹੁਨਰ ਵਿਕਾਸ ਪ੍ਰੋਗਰਾਮਾਂ ਨਾਲ ਪੰਜਾਬ ਦੇ ਬੱਚੇ ਦੁਨੀਆ ਭਰ ਵਿੱਚ ਮੁਕਾਬਲਾ ਕਰਨ ਦੇ ਯੋਗ ਬਣ ਰਹੇ ਹਨ। ਇਹ ਐਜੂਕੇਸ਼ਨ ਰੈਵੋਲੂਸ਼ਨ ਸਿਰਫ ਅੰਕਾਂ ਤੱਕ ਸੀਮਤ ਨਹੀਂ, ਇਹ ਪੰਜਾਬ ਦੀ ਨਵੀਂ ਸੋਚ, ਨਵੀਂ ਪਹਿਚਾਨ, ਨਵੀਂ ਉਮੀਦ ਹੈ।